ਹੁਣ ਦੱਸੋ ਮੈਂ ਮਿਹਨਤ ਮਜ਼ਦੂਰੀ ਕਰਨੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਘਰਾਇਆ ਭਰਦੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣਾ ਪੇਟ ਪਾਲਦੀ ਮੇਰਾ ਬੱਚਾ ਬਿਮਾਰ ਸੀ ਮੇਰਾ 20 25 ਹਜ਼ਾਰ ਉਹਦੇ ਤੇ ਲੱਗ ਗਿਆ ਵਾ ਮੇਰੀ ਸੱਸ ਬਿਮਾਰ ਸੀ ਮੈਂ ਉਹਦੇ ਤੇ ਪੈਸੇ ਲਾਇਆ ਮੈਂ ਰੰਡੀ ਜਨਾਨੀ ਆ ਮੈਂ ਕਿਰਾਇਆ ਵੀ ਦੇਣਾ ਮੈਂ ਘਰ ਦਾ ਵੀ ਤੋਰਨਾ ਮੈਂ ਆਪਣਾ ਦੇਖਭਾਲ ਰਿਸ਼ਤੇਦਾਰਾਂ ਚ ਵੀ ਕਰਨੀ ਜਾਣਾ ਆਣਾ ਤੇ ਸੁਣਾਈ ਨਹੀਂ ਹੁੰਦੀ ਉਹ ਮਲਾਜਮ ਨੇ ਮਲਾਜਮਾਂ ਦੀ ਇਹ ਕਰਦੇ ਨੇ ਮੇਰੀ ਰੰਡੀ ਜਨਾਨੀ ਦੀ ਕੋਈ ਸੁਣਾਈ ਨਹੀਂ ਹੁੰਦੀ ਸਰਸ਼ੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਅਮ੍ਰਿਤਸਰ ਦੀ ਅਮ੍ਰਿਤਸਰ ਦੇ ਵਿੱਚ ਇੱਕ ਵਿਧਵਾ ਔਰਤ ਦੇ ਬੋਲੋ ਆਪਣੇ ਮਕਾਨ ਮਾਲਕ ਦੇ ਉੱਤੇ ਧੱਕਾਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਵਿਧਵਾ ਔਰਤ ਦਾ ਕਹਿਣਾ ਕਿ ਜਦੋਂ ਉਹ ਕਿਤੇ ਰਿਸ਼ਤੇਦਾਰ ਦੇ ਵਿੱਚ ਗਈ ਉਸੇ ਤਾਂ ਪਿੱਛੋਂ ਮਕਾਨ ਮਾਲਕ ਜੋ ਕਿ ਪੁਲਿਸ ਮੁਲਾਜ਼ਮਾ ਉਸਨੇ ਘਰ ਦਾ ਤਾਲਾ ਤੋੜਿਆ ਤੇ ਉਸ ਦਾ ਸਮਾਨ ਖੁਰਦ-ਬੁਰਦ ਕਰ ਦਿੱਤਾ ਜਿੱਦਾਂ ਚੱਲਦੇ ਹੁਣ ਇਸ ਪੀੜਤ ਔਰਤ ਦੇ ਬੋਲੋ ਇਸ ਪੁਰਸੇ ਮੁਲਾਜ਼ਮਾ ਮਕਾਨ ਮਾਲਕ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤੇ ਇਨਸਾਫ ਦੀ ਮੰਗ ਕੀਤੀ ਹੈ ਕਿ ਇਸ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀਆਂ ਮੈਂ ਇੱਥੇ ਰਹਿਸ਼ ਕੀਤੀ ਹੈ ਅੰਬਰਸਰ ਚ। ਮੈਂ ਅੰਬਰਸਰ ਚ ਰਹਿਸ਼ ਕੀਤੀ ਹੈ ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ। ਕਿੰਨੀ ਦੇਰ ਹੋ ਗਈ ਤੁਹਾਨੂੰ? ਮੈਨੂੰ ਇੱਥੇ ਅੰਮ੍ਰਿਤਸਰ 'ਚ ਰਹਿੰਦਿਆਂ ਨੂੰ ਮੈਨੂੰ ਘੱਟੋ ਘੱਟ 15 ਸਾਲ ਹੋ ਗਏ ਨੇ 15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ ਆਪ ਵੀ ਲੱਗੀ ਸੀ ਮੈਂ ਲੋਕਾਂ ਦੇ ਭਾਂਡੇ ਮਾਂਜੇ ਆ ਲੋਕਾਂ ਦਾ ਮੈਂ ਫਲੱਸ਼ਾਂ ਸਾਫ਼ ਕੀਤੀਆਂ ਨੇ ਕੱਪੜੇ ਧੋਤੇ ਆ ਮੈਂ ਤਾਂ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ ਮੈਂ ਪਹਿਲਾਂ ਰੈਂਟ ਤੇ ਕਿਤੇ ਹੋਰ ਰਹਿੰਦੀ ਸੀ ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਹੀ ਸੀ ਤੇ ਉਹ ਤੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਆ ਕੇ ਰੱਖ ਲਿਆ ਰਾਜ ਇੱਕ ਇੱਕ ਘਰ ਰੱਖ ਲਿਆ ਸਤਨਾਮ ਸਿੰਘ ਡਾਕਟਰ ਦੇ ਘਰ ਉਹਨਾਂ ਦੇ ਘਰ ਤੁਸੀਂ ਕੰਮ ਰਹਿੰਦੇ ਸੀ ਉਹਨਾਂ ਦੇ ਘਰ ਮੈਂ ਸਮਾਨ ਰੱਖਿਆ ਮੈਂ ਰਹਿੰਦੀ ਸੀ ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੌਰ ਗਈ ਮੇਰਾ ਮੁੰਡਾ ਜਿਹੜਾ ਮਾੜੀ ਸੈਟੀਚ ਬਹਿ ਗਿਆ ਸੀ ਮੈਂ ਉਥੋਂ ਬਠਿੰਡੇ ਤੌਰ ਗੇ ਇਹਨਾਂ ਨੂੰ ਮੈਂ ਕਰਾਇਆ ਮਹੀਨੇ ਬਾਅਦ ਰੈਂਟ 2000 ਰੁਪਇਆ ਮੈਂ ਪਾਉਂਦੀ ਸੀ ਇਹਨਾਂ ਨੇ ਮੇਰਾ ਰੈਂਟ ਕੇਵਲ ਜਮ੍ਹਾਂ ਹੋ ਜਾਣਾ ਕੇਵਲ ਕੋਈ ਕੰਮ ਚ ਮੁਸ਼ਕਲ ਆ ਜਾਣੀ ਤੇ ਮੇਰੇ ਬੇਟੇ ਨੇ ਦਿੱਲੀੋਂ ਕਰਾਇਆ ਇਹਨਾਂ ਨੂੰ ਪਾਉਣਾ ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਰਾਇਆ ਜੁੜ ਗਿਆ 2 ਮਹੀਨਿਆਂ ਦਾ 3 ਮਹੀਨਿਆਂ ਦਾ ਮੇਰੇ ਕਰਾਇਆ ਮੇਰੇ ਬੇਟੇ ਨੇ ਪਾਇਆ ਵਾ ਉਹ ਸਾਡੇ ਕੋਲ ਸਾਰੇ ਸਬੂਤ ਪਏ ਨੇ ਉਤੋਂ ਬਾਅਦ ਜਿਹੜਾ ਮੈਂ ਕਰਾਇਆ ਦਿੱਤਾ ਵਾ 2 ਮਹੀਨਿਆਂ ਦਾ ਕਰਾਇਆ ਮੇਰਾ ਦੇਣ ਵਾਲਾ ਸੀ ਇਹਨਾਂ ਨੇ ਮੈਨੂੰ ਫੋਨ ਲਾਇਆ ਵਾ 5ਵੇਂ ਮਹੀਨੇ ਦੀ 3 ਤਰੀਕ ਨੂੰ ਮੈਨੂੰ ਫੋਨ ਲਾਇਆ ਵੀ ਮਨਜੀਤ ਚਾਹੇ ਤੇ ਸਾਨੂੰ ਰਪਿੰਦਰ ਕਰਾਇਆ ਦੇ ਨੀ ਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਆਖ ਦਿੰਨੇ ਆ ਮੈਂ ਆਖਿਆ ਵੀ ਕੋਈ ਗੱਲ ਨਹੀਂ ਮਾਲਕ ਮਗਾਣਾ ਇਦਾਂ ਹੀ ਕਰਦੇ ਹੁੰਦੇ ਆ ਇੱਡੇ ਛੜੀ ਸਮਾਨ ਕਿਹੜਾ ਕੱਢ ਦੇਣਗੇ ਮੈਂ ਇਹਨਾਂ ਨੂੰ ਕਹਤਾ ਜੀ ਮम्मा ਨਾਲ ਗੱਲ ਹੋਈ ਆ ਮੈਂ ਆਖਿਆ ਦੀਦੀ ਮੇਰਾ ਸਮਾਨ ਨਾ ਕੱਢਿਓ ਤੁਸੀਂ ਇਦਾਂ ਕਰੋ ਮੇਰਾ 13000 ਦਾ ਕੂਲਰ ਆ ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ ਤੇ ਰੱਖ ਲਿਓ ਮੈਂ ਜਦੋਂ ਆਉਂਗੀ ਐਸ 7 ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ 6 ਮਹੀਨਾ ਇਹਨਾਂ ਮੈਨੂੰ ਭੈਣ ਨਹੀਂ ਦਿੱਤਾ ਇਹਨਾਂ ਮੇਰਾ ਸਮਾਨ ਕੱਢ ਕੇ ਸਰ ਵੇਚ ਦਿੱਤਾ ਹੋਇਆ ਵਾ ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ ਤੁਸੀਂ ਮ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਕੇ ਤੁਸੀਂ ਹਾਂਜੀ ਮੈਂ ਕੀਤੀ ਮੇਰੀ ਸੁਣਾਈ ਨਹੀਂ ਹੋਣ ਲਈ ਮੈਂ ਹੁਣ ਕੀ ਮੰਗ ਕੀ ਕਰਦੇ ਹੋ ਜੀ ਮੈਂ ਕੰਮ ਮੰਗ ਇਹ ਕਰਦੀ ਆ ਮੈਨੂੰ ਇਨਸਾਫ ਮਿਲ ਜAVE ਮੈਂ ਵਿਧਵਾ ਜਨਾਨੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾਂ ੱਟਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਢ ਖਾਸਾ ਕਿੱਥੇ ਕਿੱਥੇ ਪਾਈਆਂ ਸੀ ਮੈਂ ਦਰਖਾਸਤ ਸਾਰਿਆਂ ਨੂੰ ਕਮਿਸ਼ਨਰਾਂ ਨੂੰ ਪਾਈਆਂ ਵਾਂ ਸੇਮ ਸਿੰਘ ਸਾਹਿਬ ਜੀ ਨੂੰ ਪਾਈਆਂ ਨੇ ਮੈਨੂੰ ਪਤਾ ਸੇਮ ਸਿੰਘ ਸਾਹਿਬ ਜੀ ਗਰੀਬਾਂ ਦੀ ਮਾਇਤ ਕਰਦੇ ਨੇ ਮੇਰੇ ਉਹਨਾਂ ਗਾੜੀ ਹੱਥ ਜੋੜ ਕੇ ਦਰਖਾਸਤ ਆ ਵੀ ਮੇਰੀ ਮਾਇਤ ਗਰੀਬਣੀ ਦੀ ਕੀਤੀ ਜਾ ਮੇਰ ਨਾਲ ਧੋਖੇ ਬਾਜੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੈਂ ਉਹਨਾਂ ਦੇ ਘਰ ਗਏ ਹਾਂ ਮੈਂ ਕੱਲ ਉਹਨ ਇਹ ਮੈਂ ਘਰ ਜਾ ਕੇ ਗੱਲ ਚ ਚੁੰਨੀ ਲਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ ਮੇਰਾ ਮੈਂ ਗਰੀਬਣੀ ਆ ਮੈਂ ਵਿਧਵਾ ਜਨਾਨੀ ਆ ਮੇਰਾ ਸਮਾਨ ਮੈਨੂੰ ਦਿੱਤਾ ਜਾਏ ਉਹ ਗਾੜੀਆਂ ਮੇਰੇ ਨੂੰ ਸੱਸ ਮੇਰੇ ਗੱਲ ਪੈਂਦੀਆਂ ਨੇ ਮੈਨੂੰ ਕਹਿੰਦੀਆਂ ਕਿਹੜੀ ਤੇਰਾ ਸਮਾਨ ਇੱਥੇ ਤੇਰਾ ਕੋਈ ਸਮਾਨ ਨਹੀਂ ਅਸੀਂ ਸਾਰਾ ਵੇਚ ਦਿੱਤਾ ਤੈਨੂੰ 6 ਮਹੀਨੇ ਬਾਅਦ ਚੇਤਾ ਆ ਗਿਆ ਮੈਂ ਕਿਹਾ 6 ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ ਤੇ ਮੇਰੇ ਪੰਜਵੇਂ ਮਹੀਨੇ ਦੀ ਤਿੰਨ ਤਰੀਕ ਤੇ ਮੇਰੀ ਗੱਲ ਹੋਈ ਆ ਸਾਰਾ ਸਾਰਾ ਕੁਝ ਮੁਕਰਦੇ ਜਾਂਦੇ ਆ ਮੈਨੂੰ ਅਨਸਾਫ਼ ਚਾਹੀਦਾ ਨਹੀਂ ਤੇ ਮੈਂ ਆਪਣੇ ਆਪ ਨੂੰ ਖਤਮ ਕਰਾਂਗੀ ਮੇਰੇ ਥਾਣੇ ਦੇ ਵਿੱਚ ਸਾ ਮਲਾਜਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨ ਦੇ ਕਿਹੜੇ ਥਾਣੇ ਤੁਸੀਂ ਕਮਪਲੇਂਟਾਂ ਦਿੱਤੀਆਂ ਜੀ ਮੈਂ ਆਸਾ ਤੋਂ ਥਾਣੇ 'ਚ ਕਮਪਲੇਂਟ ਦਿੱਤੀ ਆ ਮੇਰੀ ਕੋਈ ਸੁਣਾਈ ਨਹੀਂ ਹੋਈ ਉਲਟ ਮੈਨੂੰ ਰਾਮ ਕੁੰਸੀ ਆ ਥਾਣੇਦਾਰਾ ਕੁਛ ਵੀ ਆ ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ ਮੇਰਾ ਕਿਹੜਾ ਤੇਰਾ ਸਮਾਨ ਆ ਜਿਆਤਰ ਕੋ ਇੰਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ ਕੀ ਸਮੇਂ ਦੇ ਪਹੁੰਚ ਵਾਲੇ ਦੀ ਸੁਣਵਾਈ ਜਾਂਦੇ ਜਿਹੜਾ ਮਾੜੇ ਬੰਦੇ ਦੀ ਸੁਣਵਾਈ ਮੇਰੀ ਮਾੜੀ ਦੀ ਰੰਡੀ ਜੀ ਨਾਨੀ ਦੀ ਮੇਰੀ ਸੁਣਾਈ ਨਹੀਂ ਹੋਣੀ ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨੇ ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾ ਕੇ ਮਰੂੰਗੀ ਇਦਾਂ ਇਦਾਂ ਮੇਰਾ ਸਮਾਨ ਆ ਉਤੋਂ ਮੈਂ ਕਿਹਾ ਮੈਨੂੰ ਉਹਨਾਂ ਦਾ ਮੁੰਡਾ ਮਲਾਜਮ ਆ ਮੈਨੂੰ ਤਾਂ ਮੈਂ ਕੀ ਆ ਲਾਉਂਦਾ ਵਾ ਹੈ ਮੈਨੂੰ ਆਂਦਾ ਹੁਣ ਦੱਸੋ ਮੈਂ ਮਿਹਨਤ ਮਜ਼ਦੂਰੀ ਕਰਦੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਘਰਾਇਆ ਭਰਦੀ ਆ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣਾ ਪੇਟ ਪਾਲਦੀ ਮੇਰਾ ਬੱਚਾ ਬਿਮਾਰ ਸੀ ਮੇਰਾ 20-25000 ਉਹਦੇ ਤੇ ਲੱਗ ਗਿਆ ਵਾ ਮੇਰੀ ਸੱਸ ਬਿਮਾਰ ਸੀ ਮੈਂ ਉਹਦੇ ਤੇ ਪੈਸੇ ਲਾਏ ਆ ਮੈਂ ਰੰਡੀ ਜਨਾਨੀ ਆ ਮੈਂ ਘਰਾਇਆ ਵੀ ਦੇਣਾ ਮੈਂ ਘਰ ਦਾ ਵੀ ਤੋੜਨਾ ਮੈਂ ਆਪਣਾ ਦੇਖਭਾਲ ਰਿਸ਼ਤੇਦਾਰਾਂ ਚ ਵੀ ਕਰਨੀ ਜਾਣਾ ਆਣਾ ਹੈ ਇਹ ਮੇਰੇ ਨਾਲ ਇਸ ਤਰ੍ਹਾਂ ਕਰਦੇ ਮੈਨੂੰ ਥਾਣੇ ਦੇ ਵਿੱਚ ਕੋਈ ਇਨਸਾਫ ਨਹੀਂ ਮਿਲ ਰਿਹਾ ਹੈਗਾ ਮੈਨੂੰ ਰਾਮ ਜੀ ਨੇ ਇਹ ਗੱਲ ਕਹੀ ਹੋਈ ਆ ਕਿ ਹਾਂ ਮੈਡਮ ਤੁਹਾਡਾ ਜਿਹੜਾ ਕੋਈ ਸਮਾਨ ਸਮੋਹਣਿਆ ਕਿਹੜਾ ਵਾ ਤੁਸੀਂ ਮੇਰੀ ਸੁਣਾਈ ਨਹੀਂ ਹੁੰਦੀ ਉਹ ਮੁਲਾਜ਼ਮ ਨੇ ਮੁਲਾਜ਼ਮਾਂ ਦੀ ਇਹ ਕਰਦੇ ਨੇ ਮੇਰੀ ਰੰਡੀ ਜਨਾਨੀ ਦੀ ਕੋਈ ਸੁਣਾਈ ਨਹੀਂ ਹੁੰਦੀ ਮੈਂ ਇਹਦੇ ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ ਮੈਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਾਵਾਂ ਮਸਲਾ ਇਹ ਹੈ ਕਿ ਇਹ ਚਰੇ ਉਹਨਾਂ ਨੂੰ ਜਦੋਂ ਉਹਨਾਂ ਨੇ ਕਿਰਾਇਆ ਮੰਗਣਾ ਨਾ ਚਲੋ ਪਾ ਦੇਣਾ ਸਾਨੂੰ ਵੀ ਪਤਾ ਵਾ ਪਰ ਹੁਣ ਇਸ ਟਾਈਮ ਤੇ ਇਹਦੀ ਕੋਈ ਸੁਣ ਨਹੀਂ ਡਿਆ ਹੈਗਾ ਇਹ ਕੱਲੀ ਅਸੀਂ ਇੱਥੇ ਕੋਈ ਬੰਦਾ ਨਹੀਂ ਚੜਦੇ ਹੈਗਾ ਠੀਕ ਹੈ ਮੈਂ ਇਹਦੀ ਭੈਣ ਆ ਠੀਕ ਹੈ ਤੇ ਇਹ ਚਰੇ ਉਹਨਾਂ ਦੇ ਘਰ ਜਾਂਦੇ ਅੱਗੋਂ ਦੇ ਗੱਲ ਪੈਂਦੇ ਨੇ ਠੀਕ ਹੈ ਜਰਦਾ ਰਹਿੰਦੇ ਪੇਛੇ ਮਕਾਨ ਦੇ ਡੇਢ ਸਾਲ ਹੋ ਗਿਆ ਜੀ ਹਾਂਜੀ ਇਹ ਵਾ ਵੀ ਜੇ ਮੇਰੀ ਭੈਣ ਦੀ ਸੁਣਾਈ ਨਾ ਹੋਈ ਤੇ ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਵਿੱਚ ਨਾ ਲਿਖਾਉਣਾ ਥਾਣੇ ਦੇ ਵਿੱਚ ਨਹੀਂ ਥਾਣੇ ਵਾਲੇ ਸੁਣਵਾਈ ਨਹੀਂ ਕਰਦੇ ਨਹੀਂ ਹਾਂਜੀ ਨਹੀਂ ਕਰਦੇ ਹਾਂਜੀ ਇਸ ਸਮੇਂ ਤੇ ਮਾੜਾ ਬੰਦਾ ਮਾੜੇ ਬੰਦੇ ਦੀ ਸੁਣਾਈ ਹਾਂ ਮਾੜੇ ਬੰਦੇ ਦੀ ਸੁਣਾਈ ਨਹੀਂ ਲਈ ਹਾਂਜੀ ਹਾਂਜੀ ਇਹ ਹੁਣ ਮਾੜੀ ਹੈ ਇਹਦੀ ਹੋਣੀ ਚਾਹੀਦੀ ਸੁਣਾਈ ਠੀਕ ਹੈ ਨਾ ਆ ਤਾਂ ਵੀ ਅਸੀਂ ਇਹਨਾਂ ਤੇ ਪਰਚਾ ਕਰਾ ਦੇਣਾ ਮੈਂ ਸ਼ਕਤੀ ਕਲਿਆਣ ਜੀ ਸਮਾਜ ਦਾ ਸੇਵਾਦਾਰ ਹਾਂ ਜੀ ਤੇ ਵਾਰਡ ਨੰਬਰ 12 ਤੋਂ ਮੇਰੇ ਕੋ ਇੱਕ ਮੇਰੀ ਭੈਣ ਆਈ ਆ ਮੇਰਾ ਪਰਿ ਕਿ ਜਿੰਨਾ ਕਿ ਕਿਰਾਏ ਤੇ ਰਹਿ ਰਹੀ ਸੀਗੀ ਸਾਡੀ ਭੈਣ ਕਿਸੇ ਦੇ ਘਰ ਕੋਈ ਆਪਣੇ ਮਲਾਇਮ ਸਾਹਿਬ ਆ ਪੰਜਾਬ ਪੁਲਿਸ ਦੇ ਵਿੱਚ ਰਾਜਾ ਜੀ ਉਹਨਾਂ ਦਾ ਨਾਮ ਆ ਤੇ ਉਹਨਾਂ ਦੇ ਘਰ ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਪਈ ਸੀਗੀ ਤੇ ਆਪਣੇ ਨਿੱਜੀ ਕੰਮਾਂ ਦੇ ਲਈ ਭੈਣ ਕਿਤੇ ਚਲ ਗਈ ਹੀ 1-2 ਦਿਨ ਦੇ ਬਾਹਰ ਚਲ ਗਈ ਥੋੜੇ ਦੇ ਨਾਲ ਹੀ ਤੇ ਉਹਨਾਂ ਨੂੰ ਜਿਹੜਾ ਕਿਰਾਇਆ ਵਾ ਉਹਨਾਂ ਨੂੰ Google Pay ਕੀਤਾ ਵਾ ਉਹਨਾਂ ਦੀ ਬਹੂ ਨੂੰ ਕਿਰਾਇਆ ਜਿਹੜਾ ਵਾ Google Pay ਕੀਤਾ ਵਾ ਮਨਜੀਤ ਕੋਰ ਜੀ ਨੂੰ ਮਨਦੀਪ ਕੋਰ ਜੀ ਨੂੰ ਉਹਨਾਂ ਨੇ ਜਿਹੜਾ ਕਿਰਾਇਆ ਵਾ ਉਹ Google Pay ਕੀਤਾ ਵਾ ਪਰ ਕਿਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪਿਆ ਗਿਆ ਉਹ ਆਪਣੇ ਪਿੰਡ ਗਏ ਨੇ ਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਬੰਦਾ ਸੀ ਵਿਚਾਰੀ ਭੈਣ ਦਾ ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ ਇਹ ਗਲਤ ਗੱਲ ਆ ਉਹ ਵਿਚਾਰੇ ਗਰੀਬ ਪਰਿਵਾਰ ਆ ਜਿਨੇ ਮਿਹਨਤ ਕਰਕੇ ਉਹ ਘਰਾਂ ਚ ਕੰਮ ਕਰਦੀ ਆ ਵਿਚਾਰੀ ਭੈਣ ਹੈ ਹੈਨਾ ਤੇ ਉਹਨਾਂ ਦੇ ਹਸਬੰਡ ਵੀ ਨਹੀਂ ਆਗੇ ਪਤੀ ਵੀ ਨਹੀਂ ਹੈਗੇ ਤੇ ਬੱਚੇ ਵੀ ਇਹਨਾਂ ਦੇ ਬਾਹਰ ਆ ਤੇ ਜਿਹੜੀ ਵਿਚਾਰੀ ਮਤਲਬ ਘਰਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲਦੀ ਸੀਗੀ ਪਰ ਕਿਸੇ ਦੇ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ ਤੇ ਅੰਨ ਨੇ ਕੀ ਕੀਤਾ ਵਾ ਉਹਨਾਂ ਨੂੰ ਫੋਨ ਕੀਤਾ ਕਿ ਜੀ ਮੈਂ ਤੁਹਾਨੂੰ ਕਰਾਇਆ ਵੀ ਪੇ ਕਰਤਾ ਇਹਨਾਂ ਨੇ ਕਰਾਇਆ ਵੀ ਪੇ ਕਰਤਾ ਵਾ ਪਰ ਕੀ ਹੋਇਆ ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ ਤੇ ਦੇਖੋ ਜਿਹੜਾ ਗਰੀਬ ਆਦਮੀ ਆ ਉਹਦੇ ਕਿੱਡੇ ਪੂਰੇ ਹਲਾਤਾ ਮਕਾਨ ਬਣਾ ਲ ਗਿਆ ਘਰ ਬਣਾ ਲ ਗਿਆ ਬੰਦੇ ਦਾ ਜੀਵਨ ਲੱਗ ਜਾਂਦਾ ਵਾ ਜੀ ਹਲੋ ਇਨਸਾਨ ਨਾ ਮਿਲੇ ਇਨਸਾਫ ਨਾ ਮਿਲੇ ਤਾਂ ਆਪਾਂ ਕੋਈ ਨਾ ਕੋਈ ਕਾਰਵਾਈ ਤੇ ਫਿਰ ਕਰਾਂਗੇ ਜੀ ਕੋਈ ਨਾ ਕੋਈ ਕੀ ਸਮਝਦੇ ਹੋ ਕਿ ਮਾੜੇ ਬੰਦੇ ਦੀ ਸੁਣਵਾਈ ਨਹੀਂ ਉੱਚੇ ਬੰਦੇ ਦੀ ਸੁਣਵਾਈ ਹੁੰਦੀ ਦੇਖੋ ਜੀ ਪਹਿਲੇ ਤਾਂ ਜਿਹੜੀ ਪੰਜਾਬ ਦੇ ਅੰਦਰ ਸਰਕਾਰ ਆਈ ਪਈ ਆ ਇਹਦਾ ਮਤਲਬ ਕਿਸੇ ਉੱਤੇ ਵੀ ਕੰਟਰੋਲ ਨਹੀਂ ਆ ਕੋਈ ਲਾਈਨ ਆਰਡਰ ਮੈਂਟੇਨ ਨਹੀਂ ਹੋ ਰਿਹਾ ਨਾ ਕੋਈ ਕੋਈ ਕੰਮ ਨਹੀਂ ਹੋ ਰਿਹਾ ਤੇ ਗਰੀਬਾਂ ਦੇ ਤੇ ਹੱਕ ਜਿਹੇ ਸਰਕਾਰ ਵੈਸੇ ਨਹੀਂ ਆ ਗਈ ਪਰ ਜਿੱਦਾਂ ਸਾਡੀ ਭੈਣ ਆਈ ਆ ਸਾਡੇ ਕੋਲ ਅਸੀਂ ਨੂੰ ਵਿਸ਼ਵਾਸ ਦਿਵਾਨੇ ਆ ਅਸੀਂ ਆਪਣੀ ਪਾਰਟੀ ਵੱਲੋਂ ਆਪਣੇ ਸੰਗਠਨ ਵੱਲੋਂ ਆਪਾਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਜੋ ਕੁਝ ਵੀ ਹੋਏਗਾ ਇਹਦਾ ਜਿੰਨਾ ਸਮਾਨ ਬੰਦਾ ਆਪਾਂ ਵਾਪਸ ਦਿਵਾਵਾਂਗੇ ਤੇ ਜੇ ਉਹਨਾਂ ਨੇ ਨਾ ਸਮਾਨ ਦਿੱਤਾ ਵਾਪਸ ਤੇ ਉਹਨਾਂ ਦੇ ਉੱਤੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਪਰਚਾ ਦਰਜ ਕਰਾਵਾਂਗੇ ਜੀ ਮਾਮਲਾ ਜੀ ਰੁਪਿੰਦਰ ਜੀ ਰੁਪਿੰਦਰ ਕੋਰ ਆ ਜਿਹੜੀ ਇਹਨੇ ਕਿਰਾਏ ਤੇ ਮਕਾਨ ਲਿਆ ਸੀ ਮਕ ਲੋਗ ਲਾਕ ਤੇ ਆ ਬਿਠੰਡੇ ਚਲ ਗਈ ਸੀ ਇਹ 6 ਮਹੀਨੇ ਬਾਅਦ ਆਈ ਆ ਆਣ ਕੇ ਤੇ ਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ ਮੈਂ ਡਿਊਟੀ ਅਫਸਰ ਸੀ ਕੱਲ 20 ਤਰੀਕ ਨੂੰ ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਆ ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਲੰਬਾਰੀ ਤੇ ਕੂਲਰ ਸੀ ਤੇ ਦੋਨਾਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ ਦੋਨਾਂ ਧਿਰਾਂ ਦੀ ਆਪਣਾ ਗਲਮਤ ਸੁਣੀਆ ਗਈਆਂ ਉਹਨਾਂ ਨੇ 3 ਦਿਨ ਦਾ ਰਪਿੰਦਰਜੀਤ ਗੌਰ ਨੇ ਫਿਰ ਗਾਂ ਅੱਗੇ ਟਾਈਮ ਲੈ ਲਿਆ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ ਸਿਰ ਉਹ ਕਹਿੰਦੀ ਕੋਈ ਨਹੀਂ ਕਰਦੇ ਪੁਲਿਸ ਵਾਲੇ ਸੁਣਵਾਈ ਨਹੀਂ ਕਰਦੇ ਨਹੀਂ ਜੀ ਉਹਨਾਂ ਨੇ ਕੱਲ ਦਰਖਾਸਤ ਹੀ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨਾਲ ਟਾਈਮ ਦੇ ਕੇ ਤੇ ਐਸੀ ਬੁਲਾ ਗਿਆ ਤੇ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈ ਤੇ ਮੋਹਦਬਾਰਾ ਵਿਅਕਤੀ ਵੀ ਹਾਜ਼ਰ ਹੋਏ ਸੀ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਸੀ ਸਰ ਉਹਨੇ ਕਿਹਾ ਜੀ ਮੇਰਾ ਮਸਲਾ ਹੋ ਰਿਹਾ ਹੈ ਤੇ ਮੈਂ ਇਹਦਾ ਜ਼ਰੂਰ ਕਰਨਾ ਹੈ ਨਹੀਂ ਜੀ ਮਸਲਾ ਨਾ ਹਾਲ ਹੋਣ ਵਾਲੀ ਕਿਹੜੀ ਗੱਲ ਹੈ ਉਹ ਵੀ ਆਪਣਾ ਦੱਤ ਸਾਹਮਣੇ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ ਇੱਕ ਉਹਨਾਂ ਨੇ ਜੀ ਪ੍ਰੇਮ ਲਾਇਕ ਤਾਲਾ ਤੋੜਿਆ ਗਿਆ ਤਾਲਾ ਦੇਖੋ ਜੀ 6 ਮਹੀਨੇ ਹੋ ਚਲੇ ਸੀ ਕਮਰਾ ਕਿਰਾਏ ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਤੇ ਆਉਂਦੇ ਨਹੀਂ ਸੀ ਤੇ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਹੋ ਸਕਦਾ ਤਾਲੇ ਨੂੰ ਤੋੜਿਆ ਹੋਵੇ ਪਰ ਉਹ ਪੁਸ਼ਪਦਾਨ ਨੂੰ ਉਹਨਾਂ ਨੂੰ ਦਰਖਾਸਤ ਦੇਣੀ ਪਦੀ ਹੁੰਦੀ ਹੈ ਜੇ ਤਕਾਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਉਹਨਾਂ ਨੂੰ ਪੁੱਛ ਕੇ ਸਹੀ ਕਰ ਰਹੇ ਆ ਕਿ ਤੁਸੀਂ ਕਿਉਂ ਤਾਲਾ ਤੋੜਿਆ ਵਾ ਉਹਦੀ ਮਾਤ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਜੀ ਪਰਮਜੀਤ ਕੌਰ ਨੂੰ ਉਹ ਕਹਿੰਦੀ ਨਹੀਂ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ ਪਹਿਲੇ ਟੁੱਟਾ ਸੀ ਪਰ ਸਾਡੇ ਕੋਲ ਇੱਕ ਵੀਡੀਓ ਆਈ ਆ ਵੀਡੀਓ ਵਿੱਚ ਗੱਲ ਵੀ ਤੇ ਬੇਟੀ ਨਾਲ ਗੱਲਬਾਤ ਹੋ ਰਹੀ ਆ ਤੇ ਬੇਟਾ ਕਹਿੰਦਾ ਜੀ ਆਮਰਾ 2000 ਰੁਪਏ ਸਾਨੂੰ ਦੇ ਦੋ ਤੁਹਾਡਾ ਕਰਾਇਆ ਬੰਦਾ ਨਹੀਂ ਆਪਣਾ ਸਮਾਨ ਹੈ ਚਲੋ ਜੋ ਵੀ ਉਹਨਾਂ ਦਾ ਲੈਣ ਦੇਣਾ ਕਿਰਾਇਆ ਤੇ ਇੱਕ ਦੂਜੇ ਦਾ ਲੈਣ ਦੇਣਾ ਜੋ ਵੀ ਹੈਗਾ ਬਣਦਾ ਉਹ ਦਿਆਣਾ ਬਣਦਾ ਜੀ ਖੈਰ ਉਹ ਦੇਖਣਾ ਹੋਵੇਗਾ ਕਿ ਆਖਰ ਇਸ ਪੀੜਤ ਔਰਤ ਨੂੰ ਕੀ ਇਨਸਾਫ ਮਿਲਦਾ ਹੈ ਬਿਊਰੋ ਰਿਪੋਰਟ ਅਖੰਡ ਲੋਕ ਹੁਣ ਦੱਸੋ ਮੈਂ ਮਿਹਨਤ ਮਜ਼ਦੂਰੀ ਕਰਦੀ ਆ ਮੈਂ ਮਿਹਨਤ ਮਜ਼ਦੂਰੀ ਕਰਕੇ ਮੈਂ ਕਿਰਾਇਆ ਭਰਦੀ ਆ ਮਿਹਨਤ ਮਜ਼ਦੂਰੀ ਕਰਕੇ ਮੈਂ ਆਪਣਾ ਪੇਟ ਪਾਲਦੀ ਮੇਰਾ ਬੱਚਾ ਬਿਮਾਰ ਸੀ ਮੇਰਾ 20-25000 ਉਹਦੇ ਤੇ ਲੱਗ ਗਿਆ ਵਾ ਈ ਸਾਸ ਬਮਾਰ ਸੀ ਮੈਂ ਉਹਦੇ ਤੇ ਪੈਸੇ ਲਾਏ ਆ ਮੈਂ ਰੰਡੀ ਜਨਾਨੀ ਆ ਮੈਂ ਕਰਾਇਆ ਵੀ ਦੇਣਾ ਮੈਂ ਘਰ ਦਾ ਵੀ ਤੋੜਨਾ ਮੈਂ ਆਪਣਾ ਦੇਖਭਾਲ ਰਿਸ਼ਤੇਦਾਰਾਂ ਚ ਵੀ ਕਰਨੀ ਜਾਣਾ ਆਣਾ ਤੇ ਸੁਣਾਈ ਨਹੀਂ ਹੁੰਦੀ ਉਹ ਮਲਾਜਮ ਨੇ ਮਲਾਜਮਾਂ ਦੀ ਇਹ ਕਰਦੇ ਨੇ ਮੇਰੀ ਰੰਡੀ ਜਨਾਨੀ ਦੀ ਕੋਈ ਸੁਣਾਈ ਨਹੀਂ ਹੁੰਦੀ